ਅਕਾਲ ਜੀ, ਸਵਾਗਤ ਤੁਹਾਡਾ preet kaur bhuller ਦੇ ਚੈਨਲ ਤੇ। ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗੁਲਾਬ ਜਾਮਨੂ। ਤੁਸੀਂ ਵੀ ਸਾਡੇ ਬਲੌਗ ਨਾਲ ਐਂਡ ਤੀਕਰ ਜੁੜੇ ਰਹਿਣਾ। ਤੁਹਾਨੂੰ ਦੱਸਾਂਗੇ ਕਿ ਘਰ ਵਿੱਚ ਜਦੋਂ ਬੱਚੇ ਜਿੱਦ ਕਰ ਰਹੇ ਹੋਣ ਕਿ ਕੋਈ ਮਠਿਆਈ ਖਾਣੀ ਹੈ, ਉਦੋਂ ਮਿੰਟਾਂ 'ਚ, ਪੰਜਾਂ ਮਿੰਟਾਂ ਦੇ ਵਿੱਚ ਕਿੱਦਾਂ ਆਪਾਂ ਗੁਲਾਬ ਜਾਮਨੂ ਮਠਿਆਈ ਕੋਈ ਵੀ ਤਿਆਰ ਕਰਕੇ ਦੇਣੀ। ਆਜੋ ਤੁਹਾਨੂੰ ਵੀ ਦੱਸੀਏ। ਹਾਂਜੀ, ਗੁਲਾਬ ਜਾਮਨੂ ਬਣਾਉਣ ਦੇ ਲਈ ਆਪਾਂ ਇੱਕ ਗਲਾਸੀ ਦੇਖ ਸਕਦੇ ਹੋ ਤੁਸੀਂ ਰਵੇ ਦੀ ਲਈ ਹੋਈ ਆ। ਆਹੀ ਜਿਹੜੀਆਂ ਦੋ ਗਲਾਸੀਆਂ ਮੈਂ ਥੋੜ੍ਹੀ ਪਾਉਣੀ ਇੰਨੀ, ਦੋ ਗਲਾਸੀਆਂ ਮੈਂ ਦੁੱਧ ਦੀਆਂ ਲਈਆਂ ਹੋਈਆਂ ਤੇ ਇੱਧਰ ਆਪਾਂ ਲਈ ਹੋਈ ਹੈ ਖੰਡ ਇੱਕ ਗਲਾਸੀ। ਇਹਦੀ ਆਪਾਂ ਚਾਸਨੀ ਤਿਆਰ ਕਰਾਂਗੇ ਆ ਫਰਾਈ ਪੈਨ ਦੇ ਵਿੱਚ। ਆਪਾਂ ਨੂੰ ਬਾਜ਼ਾਰੋਂ ਕੁਛ ਨਹੀਂ ਲਿਆਉਣਾ ਪੈਣਾ, ਘਰ ਵਿੱਚ ਪਏ ਸਮਾਨ ਤੋਂ ਹੀ ਆਪਾਂ ਬਸ ਜਿਹੜੀ ਗੁਲਾਬ ਜਾਮੁਨ ਇਹ ਤਿਆਰ ਕਰਕੇ ਦੇਣੇ ਆ। ਇੱਧਰ ਆਪਾਂ ਦੋ ਚਮਚ ਘਿਓ ਦੇ ਪਾ ਲਏ ਆ। ਤੁਸੀਂ ਚਾਹੋ ਤਾਂ ਗਗਨ ਘਿਓ ਪਾ ਸਕਦੇ ਹੋ, ਜੇ ਤੁਹਾਡੇ ਕੋਲੇ ਆਪਣਾ ਘਰ ਦਾ ਘਿਓ ਹੈਗਾ ਤੁਸੀਂ ਘਰ ਦਾ ਘਿਓ ਪਾ ਸਕਦੇ ਹੋ। ਆਪਣੇ ਕੋਲੇ ਘਰ ਦਾ ਘਿਓ ਪਿਆ ਸੀ, ਮੈਂ ਦੋ ਕੁ ਚਮਚ ਘਰ ਦੇ ਘਿਓ ਦੇ ਪਾ ਲਏ ਆ। ਘਿਓ ਬਿਲਕੁਲ ਗਰਮ ਹੋ ਗਿਆ ਹੈ। ਹਾਂਜੀ, ਤੁਸੀਂ ਵੇ ਵੇਖ ਸਕਦੇ ਹੋ। ਤੇ ਹਾਂਜੀ, ਹੁਣ ਆਪਾਂ ਜਿਹੜੀ ਰਵਾ ਆਪਣੇ ਕੋਲੇ ਇਹਨੂੰ ਛਾਣ ਲਾਂਗੇ ਛਾਣਨੀ ਦੀ ਮਦਦ ਨਾਲ। ਹਾਂਜੀ, ਵੈਸੇ ਤਾਂ ਕੁਛ ਨਹੀਂ ਨਿਕਲਿਆ ਇਹਦੇ ਵਿੱਚੋਂ, ਛਾਣਨਾ ਪਰ ਬਹੁਤ ਜ਼ਰੂਰੀ ਹੁੰਦਾ ਹੈ। ਹਾਂਜੀ, ਹੁਣ ਆਪਾਂ ਘਿਓ ਜਿਹੜਾ ਰਵਾ ਘਿਓ ਘਿਓ ਆਪਣਾ ਬਿਲਕੁਲ ਗਰਮ ਜੀ, ਘਿਓ ਆਪਣਾ ਬਿਲਕੁਲ ਗਰਮ ਹੋ ਗਿਆ ਹੈ। ਹਾਂਜੀ, ਤੇ ਹੁਣ ਆਪਾਂ ਘਿਓ ਦੇ ਵਿੱਚ ਜਿਹੜਾ ਆਪਾਂ ਦੁੱਧ ਦੀਆਂ ਦੋ ਗਲਾਸੀਆਂ ਮਿਲੀਆਂ ਹੋਈਆਂ ਸੀ ਇਹ ਪਾ ਦਾਂਗੇ। ਦੇਖ ਸਕਦੇ। ਹਾਂਜੀ, ਇਹਨੂੰ ਆਪਾਂ ਹਲਕਾ ਹਲਕਾ ਗਰਮ ਕਰਨਾ ਹੈ। ਦੇਖ ਸਕਦੇ ਜਦੋਂ ਥੋੜ੍ਹਾ ਥੋੜ੍ਹਾ ਆਪਾਂ ਨੂੰ ਪਤਾ ਲੱਗ ਗਿਆ ਹੈ ਕਿ ਘਿਓ ਜਿਹੜਾ ਦੁੱਧ ਜਿਹੜਾ ਗਰਮ ਹੋ ਗਿਆ ਹੈ, ਇਹਨੂੰ ਹਲਕਾ ਹਲਕਾ ਗਰਮ ਕਰਨਾ ਹੈ। ਹਾਂਜੀ, ਦੁੱਧ ਨੂੰ ਆਪਾਂ ਇਸ ਤਰ੍ਹਾਂ ਹਿਲਾਈ ਜਾਣਾ ਹੈ ਚਮਚੇ ਦੀ ਮਦਦ ਦੇ ਨਾਲ। ਜਦੋਂ ਆਪਾਂ ਨੂੰ ਪਤਾ ਲੱਗ ਜਾਏਗਾ ਦੁੱਧ ਜਿਹੜਾ ਆਪਣਾ ਹਲਕਾ ਹਲਕਾ ਗਰਮ ਹੋਣਾ ਸ਼ੁਰੂ ਹੋ ਗਿਆ ਹੈ, ਆਪਣੇ ਇੱਧਰਲੀ ਸਾਈਡਾਂ ਤੋਂ ਆਪਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਣਾ ਹੈ। ਜਦੋਂ ਇੱਥੇ ਪੁੜਪੜੀਆਂ ਜਿਹੀਆਂ ਬਣਨ ਲੱਗ ਪਈਆਂ, ਫਿਰ ਆਪਾਂ ਇਹਦੇ ਵਿੱਚ ਜਿਹੜਾ ਰਵਾ ਛਾਣਿਆ ਹੋਇਆ ਉਹ ਪਾ ਦਾਂਗੇ। ਦੁੱਧ ਨੂੰ ਆਪਾਂ ਹਿਲਾਈ ਜਾਵਾਂਗੇ। ਹਾਂਜੀ, ਦੁੱਧ ਤੁਸੀਂ ਦੇਖ ਸਕਦੇ ਹੋ ਆਪਣਾ ਬਿਲਕੁਲ ਗਰਮ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਆ ਪਾਵਾਂਗੇ ਰਵਾ, ਇਹਨੂੰ ਹਿਲਾਈ ਜਾਵਾਂਗੇ ਨਾਲ ਨਾਲ ਤਾਂ ਕਿ ਆਪਾਂ ਢੇਲੀ ਨਹੀਂ ਬਣਨ ਦੇਣੀ ਇਹਦਾ। ਜੇ ਆਪਣੇ ਕੋ ਆਪਣਾ ਰਵਾ ਹੋਰ ਪੈਂਦਾ ਹੋਵੇਗਾ ਤੇ ਆਪਾਂ ਹੋਰ ਪਾ ਲਾਂਗੇ ਵਿੱਚ, ਪਰ ਚੰਗੀ ਤਰ੍ਹਾਂ ਦਾ ਡੋਅ ਤਿਆਰ ਕਰਨਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਡੋਅ ਹੈ ਬਿਲਕੁਲ ਐ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਠੰਡਾ ਕਰਨ ਦੇ ਲਈ ਰੱਖ ਲੈਂਦੇ ਇੱਧਰ। ਹੁਣ ਆਪਾਂ ਇਹਨੂੰ ਥਾਲੀ 'ਚ ਕੱਢ ਲਿਆ, ਇਹਨੂੰ ਇੱਕ ਵਾਰ ਠੰਡਾ ਹੋ ਲੈਣ ਦਿੰਦੇ ਹਾਂ। ਓਨਾ ਤੀਕਰ ਆਪਾਂ ਲਾਗੇ ਚਾਸ਼ਨੀ ਤਿਆਰ ਕਰ ਲੈਂਦੇ ਹਾਂ। ਤੁਸੀਂ ਬਲੌਗ ਨਾਲ ਐਂਡ ਤੀਕਰ ਜ਼ਰੂਰ ਜੁੜੇ ਰਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਜਿਹੜੀਆਂ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ। ਇਹਨੂੰ ਠੰਡਾ ਹੋ ਲੈਣ ਦਈਏ। ਹਾਂਜੀ, ਆਪਾਂ ਚਾਸ਼ਨੀ ਜਿਹੜੀ ਥੋੜ੍ਹੀ ਜਿਹੀ ਵੱਧ ਬਣਾਵਾਂਗੇ। ਆਪਣੇ ਕੋਲ ਇੱਕ ਗਲਾਸੀ ਖੰਡ ਦੀ ਹੈ। ਸਭ ਤੋਂ ਪਹਿਲਾਂ ਆਪਾਂ ਇੱਕ ਗਲਾਸੀ ਖੰਡ ਦੀ ਪਾ ਲਈ।
ਹਾਫ ਕੁ ਗਲਾਸੀ ਆਪਾਂ ਥੋੜ੍ਹੀ ਜਿਹੀ ਪਾਣੀ ਪਾ ਲਾਂਗੇ। ਹਾਂਜੀ, ਹੁਣ ਇਹਦੀ ਚਾਸ਼ਨੀ ਤਿਆਰ ਕਰ ਲਈ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਾਂ ਜਿਹੜਾ ਡੋ ਤਿਆਰ ਕੀਤਾ, ਇਹਨੂੰ ਚੰਗੀ ਤਰ੍ਹਾਂ ਪੰਜ ਮਿੰਟ ਆਪਾਂ ਇਸ ਤਰ੍ਹਾਂ ਮਸਲਣਾ ਨਾ, ਮਸਲ ਮਸਲ ਕੇ ਐ ਬਿਲਕੁਲ ਸੌਫਟ ਜਿਹੜਾ ਉਹ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਡੋ ਕਿੰਨਾ ਵਧੀਆ ਸੌਫਟ ਜਿਹੜਾ ਹੋ ਗਿਆ ਹੈ। ਹੁਣ ਆਪਾਂ ਇਹਦੀਆਂ ਛੋਟੀਆਂ ਛੋਟੀਆਂ ਬੋਲਸ ਜਿਹੜੀਆਂ ਉਹ ਤਿਆਰ ਕਰਾਂਗੇ ਗੁਲਾਬ ਜਾਮਨੂ ਦਾ ਰੂਪ ਦਿੰਦੇ ਹੋਏ। ਇਹਨੂੰ ਇੱਕ ਵਾਰ ਇੱਧਰ ਢੱਕ ਦਿੰਦੇ ਆ। ਹਾਂਜੀ, ਤੇ ਆਹ ਮੈਂ ਇਲਾਚੀਆਂ ਤੇ ਲੌਂਗ ਤੇ ਸੌਂਫ ਜਿਹੜੀ ਥੋੜ੍ਹੀ ਜਿਹੀ ਕੁੱਟ ਲਈ ਸੀ, ਤੁਸੀਂ ਦੇਖ ਸਕਦੇ ਹੋ। ਹੁਣ ਇਹ ਆਪਾਂ ਜਿਹੜੀ ਚਾਸ਼ਨੀ 'ਚ ਪਾ ਦਾਂਗੇ ਤਾਂ ਕਿ ਫਲੇਵਰ ਵਧੀਆ ਆਏ ਚਾਸ਼ਨੀ 'ਚ। ਚੰਗੀ ਤਰ੍ਹਾਂ ਚਾਸ਼ਨੀ ਜਿਹੜੀ ਬਣ ਰਹੀ ਆ, ਇਹਨੂੰ ਆਪਾਂ ਰਿੱਝ ਲੈਣ ਦਿੰਦੇ। ਫਿਰ ਜਦੋਂ ਇੱਕ ਤਾਰ ਦੀ ਚਾਸ਼ਨੀ ਬਣ ਜਾਏਗੀ ਨਾ ਆਪਣੀ, ਫਿਰ ਆਪਾਂ ਇਹਨੂੰ ਚਾਸ਼ਨੀ ਨੂੰ ਲਾਹੁਣਾ ਹੈ। ਚੰਗੀ ਤਰ੍ਹਾਂ ਰਿੰਨ ਲਈਏ। ਹਾਂਜੀ, ਹੁਣ ਆਪਾਂ ਇੱਦਾਂ ਛੋਟੀਆਂ ਛੋਟੀਆਂ ਬੋਲਸ ਜਿਹੜੀਆਂ ਤਿਆਰ ਕਰ ਲਈਆਂ ਏ, ਤੁਸੀਂ ਦੇਖ ਸਕਦੇ ਹੋ। ਤੇ ਚਾਸ਼ਨੀ ਵੀ ਜਿਹੜੀ ਆਪਣੀ ਉਹ ਵੀ ਬਿਲਕੁਲ ਰੈਡੀ ਹੋ ਗਈ ਆ, ਆਵੇ ਪੂਰੀ ਵਧੀਆ ਬਣ ਗਈ ਹੈ। ਇੱਧਰ ਆਪਣਾ ਜਿਹੜਾ ਰਿਫਾਇੰਡ ਆ ਗਰਮ ਰੱਖਿਆ ਹੋਇਆ ਹੈ, ਜਦੋਂ ਗਰਮ ਹੋ ਜਾਏਗਾ ਫਿਰ ਆਪਾਂ ਜਿਹੜੀਆਂ ਬੋਲਸ ਆ ਵਿੱਚ ਪਾਉਣੀਆਂ ਸ਼ੁਰੂ ਕਰ ਦਾਂਗੇ। ਤੁਸੀਂ ਬਲੌਗ ਨਾਲ ਐਂਡ ਤੀਕਰ ਜੁੜੇ ਰਹੋ। ਤੇਲ ਆਪਣਾ ਬਿਲਕੁਲ ਗਰਮ ਹੋ ਗਿਆ ਹੈ ਤੇ ਆਪਾਂ ਜਿਹੜਾ ਗੈਸ ਆ ਉਹ ਬਿਲਕੁਲ ਘੱਟ ਕਰ ਲੈਣਾ ਹੈ। ਇੱਧਰ ਬੋਲਸ ਵੀ ਆਪਣੀਆਂ ਬਿਲਕੁਲ ਰੈਡੀ ਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਹੁਣ ਬੋਲਸ ਜਿਹੜੀਆਂ ਪਾਉਣੀਆਂ ਸ਼ੁਰੂ ਕਰਦੇ ਆ ਵਿੱਚ, ਜਿੰਨੀਆਂ ਪੈਂਦੀਆਂ ਏ ਨਾਲ ਦੀ ਨਾਲ ਹੀ ਹਿਲਾਈ ਜਾਵਾਂਗੇ। ਬਿਲਕੁਲ ਘੱਟ ਗੈਸ ਤੇ ਹੀ ਪਕਾਵਾਂਗੇ ਆਪਾਂ ਇਹਨਾਂ ਨੂੰ। ਨਾਲ ਦੀ ਨਾਲ ਹੀ ਹਿਲਾਈ ਜਾਵਾਂਗੇ। ਅਜੇ ਆਪਣੀਆਂ ਹੋਰ ਪੈ ਜਾਣੀਆਂ ਕਾਫੀ। ਚਲੋ ਇੰਨੀਆਂ ਕੁ ਬਾਅਦ ਵਿੱਚ ਤਿਆਰ ਕਰ ਲੈਂਦੇ, ਇੰਨੇ ਕੁ ਇੱਕ ਵਾਰ ਕਰ ਲਈਏ ਤਿਆਰ। ਇਹਨਾਂ ਨੂੰ ਨਾਲ ਦੀ ਨਾਲ ਹੀ ਹਿਲਾਈ ਜਾਣਾ ਤੁਸੀਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੇ ਕਿੱਡੇ ਸੋਹਣੇ ਜਿਹੜੇ ਗੁਲਾਬ ਜਾਮਨ ਆ ਬਣ ਕੇ ਰੈਡੀ ਹੋ ਰਹੇ ਆ। ਸੇਕ ਥੋੜ੍ਹਾ ਜਿਹਾ ਆਪਾਂ ਘੱਟ ਹੀ ਰੱਖਣਾ ਹੈ ਤਾਂ ਕਿ ਜਿਹੜੇ ਆਪਣੇ ਵਧੀਆ ਤਰੀਕੇ ਨਾਲ ਵਿੱਚੋਂ ਵੀ ਐ ਚੰਗੀ ਤਰ੍ਹਾਂ ਬਣ ਜਾਣ। ਜੇ ਆਪਾਂ ਗਰਮ ਸੇਕ ਦਾ ਕਰਦੇ ਜ਼ਿਆਦਾ ਤਾਂ ਫਿਰ ਇਹ ਹੁੰਦਾ ਕਿ ਫਿਰ ਵਿੱਚੋਂ ਅੰਦਰ ਬਾਹਰੋਂ ਜਿਹੜੇ ਉਹ ਜਲਦੀ ਬਰਾਊਨ ਹੋ ਜਾਂਦੇ ਅਤੇ ਵਿੱਚੋਂ ਜਿਹੜੇ ਉਹ ਨਹੀਂ ਬਣਦੇ ਵਧੀਆ। ਇਸ ਕਰਕੇ ਆਪਾਂ ਘੱਟ ਸੇਕ ਰੱਖਣਾ ਹੈ ਅਤੇ ਹਿਲਾਈ ਜਾਣੇ, ਪਰ ਨਾਲ ਦੀ ਨਾਲ ਹੀ ਸਾਈਡ ਜਿਹੜੀ ਇਹਦੀ ਬਦਲਦੇ ਰਹਿਣਾ ਹੈ।
ਫਿਰ ਆਪਾਂ ਇਹਨੂੰ ਚਾਸ਼ਨੀ 'ਚ ਪਾਵਾਂਗੇ ਤਾਂ ਫਿਰ ਠੰਡੇ ਕਰਕੇ ਇਹਦੇ ਉੱਪਰ ਗਿਰੀ ਦਾ ਬੂਰਾ ਛਿੜਕ ਕੇ ਫਿਰ ਤੁਹਾਨੂੰ ਖਾ ਕੇ ਵਿਖਾਵਾਂਗੇ। ਬਲੌਗ ਨਾਲ ਜੁੜੇ ਰਹੋ। ਤੁਸੀਂ ਵੀ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਗੁਲਾਬ ਜਾਮੁਨ ਜਿਹੜੇ ਕੋਈ ਵੀ ਸਮਾਨ ਬਾਹਰੋਂ ਨਹੀਂ ਲਿਆਉਣਾ ਪੈਂਦਾ ਤੇ ਵਧੀਆ ਚੀਜ਼ ਜਿਹੜੀ ਆਪਾਂ ਆਪਦੇ ਹੱਥਾਂ ਨਾਲ ਤਿਆਰ ਕਰਕੇ ਖਾਂਦੇ ਹਾਂ, ਉਹਦਾ ਆਨੰਦ ਵੱਖਰਾ ਹੀ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਛਾਣ ਲੈਣਾ ਹੈ ਆਪਾਂ। ਅੱਜ ਹੁਣ ਚਾਸ਼ਨੀ 'ਚ ਸੁੱਟ ਦਿੰਦੇ ਹਾਂ। ਆਹ ਗਈ ਚਾਸ਼ਨੀ, ਇਹਨਾਂ ਨੂੰ ਚੰਗੀ ਤਰ੍ਹਾਂ ਵਿੱਚ ਭਿੱਜ ਲੈਣ ਦੀ ਹੈ।
ਭੀਗਾ ਜਾਣਾ ਕੁੜੀ ਇਹਦੀ ਥੱਲੇ ਤੇ।
ਤੇ ਜਿਹੜੇ ਪਏ ਆਪਣੇ ਕੋਲੇ ਬਚੇ ਹੋਏ, ਉਹ ਪਾ ਕੇ ਉਹਨਾਂ ਤੀਕਰ ਲਾਗੇ ਬਣਾਉਂਦੇ ਆ। ਅੱਜ ਬਣ ਰਹੇ ਜੀ ਗੁਲਾਬ ਜਾਮਨੂ ਘਰ ਦੇ ਵਿੱਚ ਹੀ। ਆਹ ਕਾਲਾ ਕਿੰਨਾ ਸੜ ਜਿਹਾ ਗਿਆ ਥੱਲੇ। ਆਹ ਜ਼ਿਆਦੇ ਵੱਡੇ ਬਣਾਏ।
ਹਮ ਅੱਧੇ ਵੱਡੇ ਅੱਧੇ ਛੋਟੇ।
ਆਹ ਕਾਲਾ ਜਿਹਾ ਥੱਲੇ ਸਾੜ ਜਿਹਾ ਥੱਲੇ ਲੱਥ ਜਾਣਾ, ਕੋਈ ਨਹੀਂ ਚਾਹ। ਹਾਂਜੀ, ਤੁਸੀਂ ਦੇਖ ਸਕਦੇ ਹੋ ਚਾਸ਼ਨੀ ਦੇ ਵਿੱਚ ਜਿਹੜੇ ਆਪਾਂ ਭਿਓਏ ਸੀ, ਹਲੇ ਗਰਮ ਆ ਥੋੜ੍ਹੇ ਥੋੜ੍ਹੇ, ਇਹ ਆਪਾਂ ਇੱਧਰ ਕੱਢ ਕੇ ਰੱਖਣ ਦਏ ਆ। ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਬੂਰਾ ਲਾ ਲਾਂਗੇ। ਗੈਸ ਛੱਡਤਾ, ਕਿੰਨੀ ਸਮੈਲ ਆ ਗਈ।
ਕਰਤਾ ਬੰਦ। ਮੈਂ ਤਾਂ ਛੱਡਿਆ ਗਿਆ ਗਲਤੀ ਨਾਲ।
ਹਾਂਜੀ, ਦੇਖ ਸਕਦੇ ਹਾਂ। ਵਾਹ, ਹੂੰ ਜ਼ਿਆਦੇ ਲੱਗ ਗਏ, ਇੰਨੇ ਕੁ ਚਾਹੀਦੇ।
ਜ਼ਿਆਦਾ ਜ਼ਿਆਦਾ ਹੂੰ।
ਉੱਠ ਪਾ।
ਲਿਆਓ ਹੁਣ। ਆਹ ਦੇਖੋ ਕਿੰਨੇ ਸੌਫਟ ਤੇ ਵਧੀਆ ਬਣੇ ਆ। ਮੈਂ ਤੁਹਾਨੂੰ ਖਾ ਕੇ ਵਿਖਾਉਣੀ ਆ। ਬਹੁਤ ਟੇਸਟੀ ਬਣਿਆ ਹੋਇਆ। ਤੁਸੀਂ ਵੀ ਘਰ ਦੇ ਵਿੱਚ ਟਰਾਈ ਕਰ ਸਕਦੇ ਹੋ, ਬਹੁਤ ਟੇਸਟੀ ਬਣਦੇ, ਸੌਫਟ। ਸਾਡੇ ਤਾਂ ਸਾਰੇ ਜਾਣੇ ਖਾਣ ਨੂੰ ਬਿਲਕੁਲ ਤਿਆਰ ਹੋ ਗਏ ਆ।
ਚਾਰ ਕੀ ਬੜੇ ਮੈਨੂੰ।
ਹਾਂਜੀ, ਚੱਲ ਇੱਧਰ ਵਿਖਾਓ ਮੇਰੇ ਮੂੰਹ ਤੇ।
ਚਲੋ ਇੱਕ ਪਾ ਦੇ, ਤਿੰਨ ਹੋਏ ਨਾ। ਉਤਰਾ ਤੇ ਚਾਰ ਹੀ ਬੜੇ।
ਚੱਲ ਚਲੋ,
ਚੱਲ ਉੱਠ ਤਾਂ ਖੇਡਣਾ ਕਰਨਾ ਮੈਂ ਨਾ ਤੇ ਮੈਨੂੰ ਬਾਗੜਾ ਲੈਣੀਆਂ ਨਵੀਆਂ ਦਵਾਂ ਤੈਨੂੰ।
ਬਾਏ ਬਾਏ।